ਹਾਂਜੀ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਜੋ ਭਾਨਾ ਸਿੰਘ ਸਿੱਧੂ ਦਾ ਨੂੰ ਪਤਾ ਕਿ ਪਿਛਲੇ ਦਿਨਾਂ ਤੋਂ ਜੇਲ੍ਹ ਚ ਬੰਦ ਦਾ ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ ਐਸਐਸਪੀ ਬਰਨਾਲਾ ਐਸਐਸਪੀ ਦੇ ਨਾਲ ਗੱਲਬਾਤ ਹੋਈ ਏ ਅਸੀਂ ਇੱਕੋ ਹੀ ਆਪਣੀ ਗੱਲ ਰੱਖੀ ਏ ਕਿ ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਵਿਆਹ ਕਰਨਾ ਤੇ ਜਿਹੜੇ ਮੁਕੱਦਮੇ ਆ ਰੱਦ ਕੀਤੇ ਜਾਣ ਇਹਦੇ ਉੱਤੇ ਹਲੇ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜੀ ਇਹ ਦੁਬਾਰਾ ਇਹ ਕਹਿੰਦੇ ਵੀ ਕੱਲ ਨੂੰ ਅਸੀਂ ਅਸਰਾਂ ਦੀ ਗੱਲ ਕਹੀਏ ਵੀ ਅਸੀਂ ਕੱਲ ਨੂੰ ਦੁਬਾਰਾ 11 ਵਜੇ ਦੀ ਮੀਟਿੰਗ ਫੇਰ ਰੱਖੀ। ਕਿ ਅਸੀਂ ਅਪੀਲ ਕਰਦੇ ਆ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ ਤਿੰਨ ਦਾ ਮਿਥਿਆ ਹੋਇਆ ਪ੍ਰੋਗਰਾਮ ਹੈ ਸਰੂਰ ਵਾਲਾ ਉਹ ਜਿਉਂ ਦੀ ਤ्यों ਬਰਕਰਾਰ ਰਹੂਗਾ ਕਿਉਂਕਿ ਭੰਨ ਆਲੇ ਦਿਹਾੜ ਨਹੀਂ ਹੋਇਆ। ਇਹ ਕੱਲ ਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆਊਗੀ ਉਹ ਤੁਹਾਨੂੰ ਕੱਲ ਨੂੰ ਦੱਸ ਦਿਆਂਗੇ ਪਰ ਤਿਆਰੀ ਫੁੱਲ ਰੱਖਿਓ ਇੱਕ ਵਾਲੇ ਦੀ ਵੀ ਧੂਰੀ ਵਾਲੇ ਦੀ ਵੀ ਤਿੰਨ ਵਾਲਾ ਜਿਹੜਾ ਆਪਣਾ ਸਰੂਰ ਜਾਣਾ ਇਹਦੇ ਘਰ ਦੇ ਅੱਗੇ ਉਹਦੀ ਵੀ ਤਿਆਰੀ ਫਿਰ ਕੀ ਕੀ ਇੱਕ ਦਾ ਵੀ ਹੈ ਤਿੰਨ ਦਾ ਵੀ ਇੱਕ ਵਰਦਾਨ ਇੱਕ ਤਰੀਕ ਨੂੰ ਆਪਣੇ ਮਾਨ ਸਾਹਿਬ ਨੇ ਰੱਖਿਆ ਧੂਰੀ ਦੇ ਵਿੱਚ ਜਿਹੜੇ ਐਪੀ ਨੇ ਇਥੋਂ ਉਹਨਾਂ ਨੇ ਤੇ ਤਿੰਨ ਦਾ ਜਿਹੜਾ ਹੈਗਾ ਉਹ ਸਾਡਾ ਸਾਰਾ ਜੰਨੀਆਂ ਵੀ ਜੱਥੇਬੰਦੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤਿੰਨ ਤਰੀਕ ਦਾ ਜਿਹੜਾ ਪਵਨ ਸ੍ਰੀ ਮਾਨ ਦਾ ਜਿਹੜਾ ਘਰਾਓ ਰੱਖਿਆ ਘਰ ਦਾ ਉਧਰ ਨੂੰ ਜਾਣ ਦਾ ਸੱਦਾ ਉਹਦੇ ਲਈ ਤਿਆਰੀਆਂ ਆਦੀਆਂ ਪੁੱਤ ਰੱਖਣੀਆਂ ਢਿੱਲੀ ਨਹੀਂ ਗੱਲ ਕਰਨੀ ਕਿਉਂਕਿ ਹਲੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰਾਂ ਕਿਵੇਂ ਟਿਕਲਮਬਾਜ਼ੀਆ ਖੇਡਦੀਆਂ ਹੁੰਦੀਆਂ ਨੇ ਇਹ ਮੀਟਿੰਗਾਂ ਚਲ ਜਾ ਕੇ ਛੱਡ ਦੇਣਗੇ ਛੁੜਾ ਦੇਾਂਗੇ ਜੀ ਭਾਣਾ ਮੈਂ ਫੇਰ ਕਹਿੰਦਾ ਹਲੇ ਨਹੀਂ ਛੱਡਿਆ ਹਲੇ ਨਹੀਂ ਰਿਹਾ ਹੋਇਆ ਪਰ ਚੇ ਪਤਾ ਨਹੀਂ ਹੋਰ ਕਿੰਨੇ ਕਿ ਤਿਆਰ ਕਰੀ ਬੈਠੇ ਆ ਕੱਲ ਨੂੰ ਜਿਹੜੀ 11 ਵਜੇ ਗੱਲ ਸਾਹਮਣੇ ਆਉਣੀ ਹੈ ਦੁਬਾਰਾ ਮੀਟਿੰਗ ਤੇ ਉਹ ਦੱਸ ਦਾਂਗੇ ਬਿਨਾਂ ਸ਼ਰਤ ਰਿਹਾਈ ਕੋਈ ਜ਼ਮਾਨਤ ਨਹੀਂ ਕਰਾਉਣੀ ਕੋਈ ਜ਼ਮਾਨਤ ਭਰਉਣੀ ਨਹੀਂ ਤੇ ਕੋਈ ਆਪਾਂ ਜਿਹੜਾ ਪਰਚਾ ਉਹਦਾ ਸਾਰੇ ਰੱਦ ਹੋਣੇ ਚਾਹੀਦੇ ਜਿਹੜਾ ਇੱਕ ਕੋਈ ਗੰਦਾ ਇਸ ਤਰ੍ਹਾਂ ਕੀਤੀ ਪ੍ਰਸ਼ਾਸਨ ਨੇ ਪਰਚੇ ਨੂੰ ਰੱਦ ਕਰਨ ਨੂੰ ਲੈ ਕੇ ਕੋਈ ਨਾ ਮਤ ਨਹੀਂ ਨਹੀਂ ਇਹਨਾਂ ਨੇ ਬੁਲਾਇਆ ਸੀ ਆਪਣੀ ਗੱਲ ਰੱਖੀ ਇਹ ਕਹਿੰਦੇ ਉੱਪਰ ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਾਂਗੇ ਆਪਣੀ ਜਿਹੜੀ ਸਰਕਾਰ ਨਾਲ ਗੱਲ ਕਰਨਗੇ ਤੇ ਉਹ ਗੱਲਬਾਤ ਕੱਲ ਨੂੰ ਦੁਬਾਰਾ 11 ਵਜੇ ਤੇ ਤੁਹਾਨੂੰ ਕੀ ਲੱਗਦਾ ਜਿਵੇਂ ਐਡਾ ਲੰਬਾ ਕੱਲ ਵੱਡਾ ਇਕੱਠ ਹੋਇਆ ਦੇਖ ਕੇ ਉਹ ਲੱਗਦਾ ਕਿ ਸਰਕਾਰ ਨੂੰ ਇੱਕ ਡਰ ਬਹਿ ਗਿਆ ਅਗਲੇ ਇਕੱਠ ਨੂੰ ਦੇਖ ਕੇ ਨਹੀਂ ਦੇਖੋ ਇਹ ਤਾਂ ਇਹ ਤਾਂ ਸਰਕਾਰ ਨੂੰ ਮੇਰੀ ਗੱਲ ਸੀ ਉਹਨੇ ਕੋਈ ਜ਼ਬਰ ਥੋੜੀ ਕੀਤਾ ਉਹ ਕਿ ਅਤਵਾਦੀ ਫੜਿਆ ਇਹਨਾਂ ਨੇ ਜਿਹੇ ਇਸ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕੀ ਜਾਂਦੇ ਆ ਦੀ ਆ ਕੱਲ ਮਹੱਲੀ ਸੀ ਸਟਾਫ ਦੇ ਤੁਲੇ ਜਾ ਕੇ ਜੋ ਬਰਫ ਉਹਨਾਂ ਸਿਲਿੰਗਾਂ ਦੇ ਲਟਾਇਆ ਜਾ ਰਿਹਾ ਬਰਫ ਤੇ ਉੱਤੇ ਸਿਰ 'ਚ ਪਾਣੀ ਪਾ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ ਇਹ ਕਾਹਨ ਹੋ ਰਿਹਾ ਜਵਾਨੀ ਦਾ ਇਹ ਤਾਂ ਹਲੇ ਦੇਖਣਗੇ ਇਹ ਤਾਂ ਹਲੇ ਕੱਲ ਵਾਲਾ ਕੱਟ ਕੀ ਏਦੂ 1000 ਗੁਣਾ ਕੱਟ ਜਾਦੇ ਰੋਹ ਲੋਕਾਂ 'ਚ ਵਧੀ ਜਾਂਦਾ ਉਹਦੇ ਭਰਾ ਵੀ ਬਰਚਦੇ ਤਾਂ ਯਾ ਸੱਚੇ ਕੱਲ ਵਾਲਾ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਨੇ ਭਾਈ ਗਲਤ ਹੋ ਰਿਹਾ ਹੈ ਜੋ ਹੋ ਰਿਹਾ ਭਾਲੇ ਦਾ ਪਿੱਛੇ ਹਟਣਾ ਸੀ ਉਹਦੀ ਵੀ ਜੇ ਪਰਚਾ ਹੋਰ ਦੇਤਾ ਸੋ ਇਸ ਕਰਕੇ ਇਹ ਤਿਆਰੀ ਰੱਖਿਓ ਕਿਉਂਕਿ ਇਹ ਬਹੁਤ ਤਰੀਕੇ ਨਾਲ ਆਪਣੀਆਂ ਚਾਲਾਂ ਸਰਕਾਰ ਖੇਡਦੀ ਹੁੰਦੀ ਹੈ ਲੋਕਾਂ ਨੂੰ ਕਿਵੇਂ ਲੀਹੋ ਲਾਉਣਾ ਹੈ ਕਿਵੇਂ ਖਰੀਦਣਾ ਹੈ ਕਿਵੇਂ ਆਪਸ ਵਿੱਚ ਲੋਕਾਂ ਨੂੰ ਘਟੋਲਾ ਪਾਹੀ ਗੱਲ ਲੰਮੀ ਸੜਦੇ ਲਮਕਾ ਦਿਓ ਆਪੇ ਲੋਕ ਥੱਕ ਜਾਂਦੇ ਆ ਪਰ ਆਪਾਂ ਥੱਕਣਾ ਨਹੀਂ ਇੱਕ ਤੇ ਤਿੰਨ ਦਾ ਵੱਡਾ ਪ੍ਰੋਗਰਾਮ ਹੈ ਉਹਦੇ ਤਿਆਰੀ ਕਰਕੇ ਖੜਨ ਆਉਣੀ ਹੈ ਲੰਗਰ ਪ੍ਰਸ਼ਾਦੇ ਲੈ ਕੇ ਸਭ ਸਮਾਨ ਲੈ ਕੇ ਪਹੁੰਚ ਜਿਓ ਕੋਈ ਸ਼ਰਤਾਂ ਵੀ ਰੱਖਣ ਦੀ ਗੱਲ ਕੀਤੀ ਗਈ ਸੀ ਮੀਡੀਆ ਕੋਈ ਸ਼ਰਤ ਨਹੀਂ ਗੱਲ ਹੈ ਜਪੀ ਤਾਂ ਨਵੇਂ ਡੀਆ ਪ੍ਰਸ਼ਾਸਨ ਬਿਨਾ ਸ਼ਰਤ ਰਿਹਾਈ ਪਰਚੇ ਨਾਲ ਪ੍ਰਸ਼ਾਸਨ ਬੱਲੂਗੀ ਨਾ ਅਗਲੀ ਮੀਟਿੰਗ ਉਹਦੇ ਕੱਲ ਨੂੰ ਅਸਰਾਂ ਦੇ ਨਾਲ ਤੁਹਾਡੀ ਕਰਾ ਦੇਵਾਂਗੇ ਉਹਨਾਂ ਨੇ ਆਪਣੀ ਗੱਲ ਉੱਪਰ ਕੀਤੀ ਹੈ ਇਹ ਗੱਲ ਕੱਲ ਨੂੰ ਕਹੇ ਹੋਣੀ ਕਿੱਧਰ ਨੂੰ ਜਾਉਂਦੇ ਪ੍ਰਸ਼ਾਸਨ ਦੀ ਮੰਗ ਇਹੀ ਹੈ ਕਿ ਦਰਨਾ ਇਹ ਪ੍ਰੋਟੈਸਟ ਨਾ ਹੋਵੇ ਅਗਲੇ ਉਸ ਕਰਕੇ ਇਹ ਤਾਂ ਇਹਨਾਂ ਨੂੰ ਸੁਣਨਾ ਇਹ ਤਾਂ ਪ੍ਰਸ਼ਾਸਨ ਨੇ ਸੁਣਨਾ ਹੈ ਸਰਕਾਰ ਨੇ ਸੋਚਣਾ ਹੈ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਅੱਗ ਲੱਗੇ ਕਿ ਸ਼ਾਂਤੀ ਭੰਗ ਹੋਵੇ ਅਈ ਤੇ ਪਹਿਲੇ ਹੀ ਚਾਹਨੇ ਕਿ ਪੰਜਾਬ ਦੀ ਜਵਾਨੀ ਦਾ ਪਹਿਲੇ ਹੀ ਬਹੁਤ ਵੱਡਾ ਕਹਾਣ ਹੋਇਆ ਪਰ ਇਹ ਜਾਣਬੁੱਝ ਕੇ ਸਰਕਾਰ ਲਾਂਬੂ ਲਾਉਣ ਨੂੰ ਫਿਰਦੀ ਹੈ ਪੰਜਾਬ ਨੂੰ ਜਾਣਬੁੱਝ ਕੇ ਇਹ ਬਲਦੀ ਦੇ ਬੁੱਥੇ ਦੇਣਾ ਚਾਹੁੰਦੇ ਆ ਸ਼ਿਕਾਰ ਖੇਡ ਰਹੇ ਆ ਸਾਡੀ ਜਵਾਨੀ ਦਾ ਅੱਜ ਤਰਨ ਤਾਰਨ ਵੀ ਇਨਕਾਊਂਟਰ ਹੋਇਆ ਅੱਜ ਦੋ ਮੁੰਡਿਆਂ ਦਾ ਇਨਕਾਊਂਟਰ ਤਰਨ ਤਾਰਨ ਹੋਇਆ ਇਹ ਮਸਲਾ ਇਹ ਨਹੀਂ ਹੈਗਾ ਵੀ ਇਕੱਲੇ ਭਾਂਡੇ ਦਾ ਮਸਲਾ ਹੈ ਇਹ ਮਸਲਾ ਉਹ ਜ਼ਬਰ ਦੇ ਖਿਲਾਫ ਹੈ ਜ਼ੁਲਮ ਦੇ ਖਿਲਾਫ ਹੈ ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ ਗੈਂਗਸਟਰ ਕਹਿੰਦੇ ਆ ਕਿ ਮਾਰਦੇ ਆ ਸਾਡੇ ਮੁੰਡਿਆਂ ਨੂੰ ਇਹ ਇਹ ਗੱਲ ਇਥੇ ਰੁਕਣੀ ਨਹੀਂ ਦੀ ਇਹ ਗੱਲ ਜੇ ਨੂੰ ਲੱਗਦਾ ਵੀ ਇੱਥੇ ਰੁਕੂਗੀ ਤੇ ਇਹਦੇ ਲਈ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ ਜਿਹਨੂੰ ਮਰਜ਼ੀ ਕਹਨੂੰ ਚੱਕ ਕੇ ਜੈਸਟ ਦੇ ਗੋਲੀ ਮਾਰ ਦੇਣਗੇ ਜੀ ਅਸੀਂ ਮੰਨ ਲਾਂਗੇ ਇਸ ਕਰਕੇ ਜਿਹੜੇ ਜ਼ਬਰ ਤੇ ਸਰਕਾਰ ਉਤਰੀ ਹੋਈ ਹੈ ਸ਼ਾਂਤਮਈ ਤਰੀਕੇ ਨਾਲ ਹੀ 바ਰੀ-ਬਾਰੀ ਬੇਨਤੀ ਕਰਦੇ ਆ ਇਹਨਾਂ ਨੇ ਬੜਾ ਕੋਸ਼ਿਸ਼ਾਂ ਕਰਨੀਆਂ ਭੜਕਾਉਣ ਦੀਆਂ ਸੌਣ ਦੀਆਂ ਕਿਸੇ ਤਰੀਕੇ ਨਾਲ ਆਪਣੇ ਬੰਦੇ ਬਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਜਾਗ ਤੇ ਰਹੇਗੇ ਇਹ ਮੋਰਚਾ ਫਤਿਹ ਕਰਨ ਦੇ ਆ ਆਨਲਾਈਨ ਸਮੇਂ ਦੇ ਵਿੱਚ ਜਿਹੜਾ ਜ਼ਬਰ ਟਾ ਰਹੇ ਇਹ ਜ਼ਬਰਦਸਤ ਮੂਹਟੋੜ ਜਵਾਹਰ ਜੀ